ਇੱਕ ਦਫਾ ਦਾ ਜ਼ਿਕਰ ਹੈ ਕਿ ਬਾਬਾ ਜੀ ਮਹਾਰਾਜ ਸਾਵਣ ਸਿੰਘ ਜੀ ਅੰਬਾਲਾ ਸ਼ਹਿਰ ਵਿੱਚ ਗਏ। ਉੱਥੇ ਮੋਤੀ ਰਾਮ ਟੇਲਰ ਮਾਸਟਰ ਬੜੇ ਪ੍ਰੇਮੀ ਸਤਸੰਗੀ ਸਨ। ਉਹਨਾਂ ਨੇ ਬਾਬਾ ਜੀ ਅੱਗੇ ਸਤਸੰਗ ਲਈ ਅਰਜ਼ ਕੀਤੀ। ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਲੈ ਕੇ ਸਤਸੰਗ ਕੀਤਾ। ਕਿਉਂਕਿ ਉਪਦੇਸ਼ ਬਹੁਤ ਉੱਚਾ ਹੈ, ਇਸ ਲਈ ਜਦ ਸ਼ਬਦ ਦੀ ਵਿਆਖਿਆ ਕੀਤੀ ਗਈ ਤਾਂ ਲੋਕ ਬਹੁਤ ਮੋਹਿਤ ਹੋ ਗਏ। ਉੱਥੇ ਹੁਕਮ ਸਿੰਘ ਨਾਮ ਦਾ ਇੱਕ ਅਕਾਊਂਟੈਂਟ ਰਹਿੰਦਾ ਸੀ। ਉਸ ਨੇ ਮੋਤੀ ਰਾਮ ਅੱਗੇ ਨਾਮਦਾਨ ਲੈਣ ਦੀ ਖਾਹਿਸ਼ ਜ਼ਾਹਰ ਕੀਤੀ। ਮੋਤੀ ਰਾਮ ਨੇ ਸੋਚਿਆ ਕਿ ਇਹ ਬੜਾ ਹੈਸੀਅਤ ਵਾਲਾ ਆਦਮੀ ਹੈ, ਅਗਰ ਇੱਧਰ ਰੂਹਾਨੀਅਤ ਵਾਲੇ ਪਾਸੇ ਲੱਗ ਜਾਏਗਾ ਤਾਂ ਸਤਸੰਗ ਦੀ ਰੌਣਕ ਵਧ ਜਾਏਗੀ। ਮੋਤੀ ਰਾਮ ਨੇ ਬਾਬਾ ਜੀ ਅੱਗੇ ਅਰਜ਼ ਕੀਤੀ ਕਿ ਔਰ ਕਿਹਾ ਕਿ ਹੁਕਮ ਸਿੰਘ ਨੂੰ ਨਾਮਦਾਨ ਦਿੱਤਾ ਜਾਵੇ। ਮਹਾਰਾਜ ਸਾਵਣ ਸਿੰਘ ਜੀ ਨੇ ਫਰਮਾਇਆ, ਮੋਤੀ ਰਾਮ, ਇਸ ਆਦਮੀ ਨੂੰ ਨਾਮ ਨਾ ਦਿਲਵਾ, ਇਸ ਦੇ ਬੜੇ ਜ਼ਬਰਦਸਤ ਕਰਮ ਨੇ। ਪਰ ਮੋਤੀ ਰਾਮ ਨੇ ਕਿਹਾ, ਮਹਾਰਾਜ ਜੀ, ਅਗਰ ਆਪ ਜੀ ਦੇ ਪਾਸ ਆ ਕੇ ਵੀ ਕਰਮ ਬਾਕੀ ਰਹਿ ਗਏ ਤਾਂ ਫਿਰ ਹੋਰ ਕਿਹੜੀ ਜਗ੍ਹਾ ਦੁਨੀਆ ਦੇ ਵਿੱਚ ਹੈ ਜਿੱਥੇ ਕਰਮਾਂ ਦਾ ਨਾਸ਼ ਹੋ ਸਕਦਾ ਹੈ? ਮਹਾਰਾਜ ਜੀ ਦਾ ਖਿਆਲ ਉੱਥੇ ਇੱਕ ਮਹੀਨਾ ਸਤਸੰਗ ਕਰਨ ਦਾ ਸੀ। ਉਹਨਾਂ ਨੇ ਫਿਰ ਮੋਤੀ ਰਾਮ ਨੂੰ ਕਿਹਾ ਕਿ ਅੱਛਾ ਠੀਕ ਹੈ, ਤੇਰੇ ਕਹਿਣ 'ਤੇ ਅਸੀਂ ਨਾਮ ਤਾਂ ਦੇ ਦਿੰਦੇ ਹਾਂ, ਲੇਕਿਨ ਫਿਰ ਅਸੀਂ ਇਸ ਜਗ੍ਹਾ ਦੇ ਉੱਤੇ ਨਹੀਂ ਠਹਿਰਾਂਗੇ, ਨਾਮਦਾਨ ਦਿੰਦੇ ਹੀ ਬਿਆਸ ਚਲੇ ਜਾਵਾਂਗੇ। ਮੋਤੀ ਰਾਮ ਨੇ ਬੜੀ ਹੱਠ ਕੀਤੀ। ਫਿਰ ਕਹਿੰਦਾ ਹੈ, ਠੀਕ ਹੈ ਮਹਾਰਾਜ ਜੀ, ਤੁਸੀਂ ਨਾਮਦਾਨ ਦੇ ਕੇ ਬਿਆਸ ਚਲੇ ਜਾਇਓ, ਮੈਂ ਬਿਆਸ ਆ ਕੇ ਸਤਸੰਗ ਸੁਣ ਲਵਾਂਗਾ, ਲੇਕਿਨ ਤੁਸੀਂ ਹੁਕਮ ਸਿੰਘ ਨੂੰ ਨਾਮਦਾਨ ਜ਼ਰੂਰ ਬਖਸ਼ ਦਿਓ। ਮਹਾਰਾਜ ਸਾਵਣ ਸਿੰਘ ਜੀ ਨੇ ਟਾਂਗਾ ਮੰਗਵਾ ਲਿਆ ਔਰ ਬਿਸਤਰਾ ਬੰਨ੍ਹ ਕੇ ਉਸ ਵਿੱਚ ਰੱਖ ਦਿੱਤਾ। ਇੱਧਰ ਉਹਨਾਂ ਨੇ ਹੁਕਮ ਸਿੰਘ ਨੂੰ ਨਾਮਦਾਨ ਦਿੱਤਾ ਅਤੇ ਉੱਧਰ ਨਾਲ ਹੀ ਟਾਂਗੇ ਉੱਤੇ ਸਵਾਰ ਹੋ ਕੇ ਸਟੇਸ਼ਨ 'ਤੇ ਪਹੁੰਚੇ ਔਰ ਬਿਆਸ ਨੂੰ ਚੱਲ ਪਏ। ਮੋਤੀ ਰਾਮ ਹਰ ਐਤਵਾਰ ਨੂੰ ਸਤਸੰਗ ਸੁਣਨ ਲਈ ਡੇਰੇ ਆਉਂਦਾ ਸੀ, ਪਰ ਹੁਣ ਮਹਾਰਾਜ ਜੀ ਨੇ ਉਸ ਨੂੰ 15 ਦਿਨ ਡੇਰੇ ਨਾ ਆਉਣ ਦੀ ਹਦਾਇਤ ਦਿੱਤੀ। ਜਦ ਮਹਾਰਾਜ ਜੀ ਡੇਰੇ ਪਹੁੰਚੇ ਤਾਂ ਉਹਨਾਂ ਨੂੰ ਇਸ ਕਦਰ ਜ਼ੋਰ ਦਾ ਬੁਖਾਰ ਹੋ ਗਿਆ ਕਿ ਥੱਲੇ ਦਾ ਸਾਹ ਥੱਲੇ ਔਰ ਉੱਪਰ ਦਾ ਸਾਹ ਉੱਪਰ, ਬਹੁਤ ਜ਼ਿਆਦਾ ਤਕਲੀਫ ਹੋਈ। ਬੀਬੀ ਰੁੱਕੋ ਅਤੇ ਬਹੁਤ ਸਾਰੇ ਸਤਸੰਗੀਆਂ ਨੇ ਦਵਾ ਖਾਣ ਦੇ ਲਈ ਅਰਜ਼ ਕੀਤੀ, ਪਰ ਮਹਾਰਾਜ ਜੀ ਨੇ ਫਰਮਾਇਆ ਕਿ ਅਜੇ ਅਸੀਂ 12 ਦਿਨ ਹੋਰ ਦਵਾ ਨਹੀਂ ਖਾਵਾਂਗੇ। ਬੀਬੀ ਰੁੱਕੋ ਰੋਣ ਲੱਗ ਪਈ, ਪਰ ਮਹਾਰਾਜ ਜੀ ਨੇ ਫਰਮਾਇਆ, ਬੀਬੀ ਰੁੱਕੋ, ਅਜੇ ਅਸੀਂ ਨਹੀਂ ਜਾਂਦੇ, ਅਰਥਾਤ ਹਜੇ ਅਸੀਂ ਚੋਲਾ ਨਹੀਂ ਛੱਡਦੇ, ਤੂੰ ਫਿਕਰ ਨਾ ਕਰ। ਬੀਬੀ ਰੁੱਕੋ, ਜੋ ਕਿ ਇੱਕ ਵਿਧਵਾ ਸੀ, ਆਪ ਜੀ ਦੀ ਸੇਵਾ ਵਿੱਚ ਰਿਹਾ ਕਰਦੀ ਸੀ। 12 ਦਿਨ ਦੇ ਬਾਅਦ ਜਦ ਬੁਖਾਰ ਕੁਝ ਘਟ ਗਿਆ ਤਾਂ ਮੋਤੀ ਰਾਮ ਡੇਰੇ ਪਹੁੰਚਿਆ। ਉਸ ਨੂੰ ਹਾਲਾਤ ਦਾ ਪਤਾ ਲੱਗਾ ਤਾਂ ਉਸਨੇ ਮਹਾਰਾਜ ਨੂੰ ਅਰਜ਼ ਕੀਤੀ ਕਿ ਆਪ ਨੇ ਮੈਨੂੰ ਡੇਰੇ ਆਉਣ ਤੋਂ ਕਿਉਂ ਰੋਕ ਦਿੱਤਾ? ਅਗਰ ਮੈਂ ਆਉਂਦਾ ਤਾਂ ਆਪ ਦੀ ਕੁਝ ਸੇਵਾ ਕਰਦਾ। ਤਾਂ ਮਹਾਰਾਜ ਜੀ ਨੇ ਫਰਮਾਇਆ ਕਿ ਤੁਹਾਤੋਂ ਬਰਦਾਸ਼ਤ ਨਹੀਂ ਸੀ ਹੋਣਾ।
ਤਾਂ ਮੋਤੀ ਰਾਮ ਨੇ ਕਿਹਾ ਕਿ ਅਸਲ ਕਾਰਨ ਕੀ ਸੀ? ਮਹਾਰਾਜ ਜੀ ਫਰਮਾਨ ਲੱਗੇ, ਭਾਈ, ਤੈਨੂੰ ਹਜ਼ਮ ਨਹੀਂ ਹੋਵੇਗਾ। ਪਰ ਮੋਤੀ ਰਾਮ ਨੇ ਇਕਰਾਰ ਕੀਤਾ ਕਿ ਤੁਹਾਡੀ ਜ਼ਿੰਦਗੀ ਵਿੱਚ ਮੈਂ ਕਿਸੇ ਨੂੰ ਨਹੀਂ ਦੱਸਾਂਗਾ। ਇਸ ਤੇ ਮਹਾਰਾਜ ਸਾਵਣ ਸਿੰਘ ਜੀ ਨੇ ਉਸ ਤੋਂ ਪੱਕਾ ਇਕਰਾਰ ਲਿਆ। ਮੋਤੀ ਰਾਮ ਨੇ ਕਿਹਾ ਕਿ ਮੈਂ ਪੱਕਾ ਇਕਰਾਰ ਦਿੰਦਾ ਹਾਂ। ਤਾਂ ਮਹਾਰਾਜ ਜੀ ਨੇ ਫਰਮਾਇਆ ਕਿ ਮੋਤੀ ਰਾਮ, ਹੁਕਮ ਸਿੰਘ ਨੂੰ ਕਾਲ ਨੇ 7 ਜਨਮ ਤੱਤੇ ਤਵਿਆਂ ਤੇ ਤਪਾਉਣਾ ਸੀ, ਉਸ ਦੇ ਕਰਮ ਸਾਨੂੰ ਆਪਣੇ ਸਿਰ ਤੇ ਚੁੱਕਣੇ ਪਏ। ਅਰਥਾਤ ਉਸ ਦੇ ਕਰਮ ਆਪਣੇ ਸਿਰ ਤੇ ਲੈ ਕੇ ਉਸ ਨੂੰ ਨਾਮਦਾਨ ਦੀ ਬਖਸ਼ਿਸ਼ ਦਿੱਤੀ। ਦੇਖੋ, ਸੰਤਾਂ ਨੂੰ ਆਪਣੇ ਸਿੱਖਾਂ ਦੀ ਖਾਤਰ ਕਿਤਨਾ ਕਸ਼ਟ ਉਠਾਉਣਾ ਪੈਂਦਾ ਹੈ। ਨਾਮਦਾਨ ਦੇ ਕੇ ਸਾਰੇ ਪਿਛਲੇ ਕਰਮਾਂ ਦਾ ਬੋਝ ਆਪਣੇ ਉੱਤੇ ਲੈ ਲੈਂਦੇ ਹਨ, ਪਰ ਜਰਾ ਵੀ ਨਹੀਂ ਜਤਾਉਂਦੇ। ਤੇ ਇੱਕ ਅਸੀਂ ਮਨੁੱਖੀ ਜੀਵ ਹਾਂ ਜੋ ਇਹ ਕਹਿ ਦਿੰਦੇ ਹਾਂ ਕਿ ਸਾਡੇ ਤੋਂ ਭਜਨ ਸਿਮਰਨ ਨਹੀਂ ਹੁੰਦਾ। ਨਾਮਦਾਨ ਲੈ ਕੇ ਵੀ ਅਸੀਂ ਆਪਣੇ ਭਜਨ ਸਿਮਰਨ ਨੂੰ ਪੂਰਾ ਪੂਰਾ ਵਕਤ ਨਹੀਂ ਦਿੰਦੇ। ਅਸੀਂ ਮਹਾਰਾਜ ਜੀ ਦੇ ਉਪਦੇਸ਼ ਅਨੁਸਾਰ ਨਹੀਂ ਚੱਲਦੇ, ਸਤਿਗੁਰ ਦੇ ਹੁਕਮ ਦੀ ਪਾਲਣਾ ਨਹੀਂ ਕਰਦੇ। ਨਾ ਤਾਂ ਅਸੀਂ 2.5 ਘੰਟੇ ਬੈਠਦੇ ਹਾਂ ਤੇ ਨਾ ਹੀ ਉਹਨਾਂ ਦੇ ਕਹੇ ਅਨੁਸਾਰ ਉਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਹਾਂ। ਬਾਬਾ ਜੀ ਵੀ ਅਕਸਰ ਕਹਿੰਦੇ ਹਨ ਕਿ ਭਾਈ, ਇਹ ਕਰਨੀ ਦਾ ਮਾਰਗ ਹੈ, ਗੱਲਾਂ ਦਾ ਮਾਰਗ ਨਹੀਂ। ਸਾਨੂੰ ਕਰਨਾ ਪਵੇਗਾ, ਭਜਨ ਸਿਮਰਨ ਸਾਨੂੰ ਜ਼ਰੂਰ ਕਰਨਾ ਪਵੇਗਾ, ਇਸ ਦੇ ਬਿਨਾਂ ਉਤਾਰਾ ਨਹੀਂ। ਕਿਉਂਕਿ ਸਤਸੰਗ ਦੇ ਵਿੱਚ ਅਕਸਰ ਫਰਮਾਇਆ ਜਾਂਦਾ ਹੈ, ਕਲਯੁਗ ਮੇ ਕੀਰਤਨ ਪ੍ਰਧਾਨਾ, ਕਲਯੁਗ ਮੇ ਕੇਵਲ ਨਾਮ ਆਧਾਰ। ਅਰਥਾਤ ਇਸ ਮਨੁੱਖੀ ਜਨਮ ਤੋਂ ਛੁਟਕਾਰਾ ਪਾਉਣ ਦਾ ਜੋ ਸਾਧਨ ਹੈ, ਉਹ ਸਿਰਫ ਨਾਮ ਦੀ ਬੰਦਗੀ ਹੈ। ਸੋ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਸਤਿਗੁਰ ਦੇ ਉਪਦੇਸ਼ ਦੀ ਪਾਲਣਾ ਕਰਦੇ ਹੋਏ ਭਜਨ ਸਿਮਰਨ ਕਰੀਏ, ਕਿਉਂਕਿ ਉਹ ਸਾਡੇ ਕਰਮਾਂ ਦਾ ਬੋਝਾ ਆਪਣੇ ਸਿਰ ਲੈਂਦੇ ਹਨ ਤੇ ਸਾਨੂੰ ਵੀ ਆਪਣੇ ਬਾਪ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੀਦਾ। ਅਸੀਂ ਬਾਬਾ ਜੀ ਦੇ ਹੁਕਮ ਅਨੁਸਾਰ ਚੱਲਦੇ ਹੋਏ ਭਜਨ ਸਿਮਰਨ ਕਰੀਏ, ਸੇਵਾ ਕਰੀਏ, ਸਤਸੰਗ ਸੁਣੀਏ ਤੇ ਇੱਕ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰੀਏ। Radha soami ji।